ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਰੀਆਂ ਸਰਕਾਰਾਂ ਬਹੁਤ ਕੁਝ ਕਹਿੰਦੀਆਂ, ਇਹਨਾਂ ਨੇ ਵੀ ਬਹੁਤ ਕੁਝ ਕਿਹਾ ਸੀ। ਇਹ ਨਹੀਂ ਪਤਾ ਸੀ ਲੋਕਾਂ ਨੂੰ ਕਿ ਇਹ ਜਿਹੜੇ ਉਸੇ ਤਰ੍ਹਾਂ ਦੇ ਨਿਕਲਣਗੇ। ਇਸੇ ਸਰਕਾਰ ਨੇ ਵੀ ਸਾਨੂੰ ਜਿਹੜਾ ਪਹਿਲਾਂ ਆਸ਼ਵਾਸਨ ਦਿੱਤਾ ਸੀ, ਇਹਨਾਂ ਦੀਆਂ ਗੱਲਾਂ 'ਚ ਜ਼ਰੂਰ ਆ ਕੇ ਅਸੀਂ ਇੱਕ ਵਾਰੀ ਜਿਹੜਾ ਉਹ ਸਟ੍ਰਾਈਕ ਖਤਮ ਕੀਤੀ ਸੀ, ਪਰ ਇਸ ਵਾਰ ਅਸੀਂ ਜਿਹੜਾ ਉਹ ਆਪਣੀਆਂ ਮੰਗਾਂ ਮੰਗਵਾ ਕੇ ਹੀ ਸਟ੍ਰਾਈਕ ਖਤਮ ਕੀਤੀ।
ਸਰ, ਕੀ ਨਾਮ ਹੈ ਜੀ? ਕਿਹੜੀ ਜਥੇਬੰਦੀ?
ਰਮਿੰਦਰ ਸਿੰਘ ਮੇਰਾ ਨਾਂ ਹੈ ਜੀ। ਸਮਗਰਾ ਸਿੱਖਿਆ ਅਭਿਆਨ ਦੇ ਅੰਡਰ ਅਸੀਂ ਲਗਭਗ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ। ਤਾਂ ਇਹ ਜਿਹੜੀ ਸਟ੍ਰਾਈਕ, ਤੁਹਾਨੂੰ ਪਤਾ ਹੈ ਕਿ ਅਸੀਂ ਹੜਤਾਲ ਜਿਹੜੀ ਉਹ ਕਰੀ ਹੈ, ਉਹ ਚਾਰ ਤਰੀਕ ਤੋਂ ਸ਼ੁਰੂ ਕੀਤੀ ਹੋਈ ਹੈ। ਸੱਤ ਦਿਨ ਹੋ ਗਏ, ਅੱਜ ਅੱਠਵਾਂ ਦਿਨ ਹੈ ਸਾਨੂੰ। ਤਾਂ ਅਸੀਂ ਸਾਰੇ ਜਿਹੜੇ ਉਹ ਕਲਮ ਛੋੜ ਹੜਤਾਲ ਤੇ ਆ। ਸਾਡੀ ਸਾਰੀ ਜਥੇਬੰਦੀ ਜਿਹੜੀ ਸਰ ਸਮਗਰਾ ਸਿੱਖਿਆ ਅਭਿਆਨ ਦੇ ਜਿਹੜੇ ਕਰਮਚਾਰੀ ਹੈ, ਉਹ ਸਟ੍ਰਾਈਕ ਤੇ ਚੱਲ ਰਹੇ।
ਕੀ ਮੰਗਾਂ ਕੀ ਨੇ? ਕਿਸ
ਮੰਗਾਂ ਸਾਡੀਆਂ ਜੀ, ਪਹਿਲੇ ਦਿਨ ਤੋਂ ਹੀ ਅਸੀਂ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ ਉਹਨਾਂ ਨਾਲ ਅਸੀਂ ਵੱਖ-ਵੱਖ ਮੀਟਿੰਗਾਂ ਜਿਹੜੀਆਂ ਕਰਦੇ ਰਹੇ ਹਾਂ। ਸਾਡੀ ਉਹੀ ਮੰਗਾਂ ਨੇ ਪਹਿਲਾਂ ਵਾਲੀਆਂ ਹੀ ਕਿ ਸਾਨੂੰ ਜਿਹੜਾ ਉਹ ਗੌਰਮੈਂਟ ਜਿਹੜੇ EMPLOYEES ਦੇ ਉਹਨਾਂ ਦੇ ਬਰਾਬਰ ਜਿਹੜਾ ਸਾਨੂੰ ਰੈਗੂਲਰ ਕੀਤਾ ਜਾਵੇ।
ਅਹ ਕੋਈ ਸਰਕਾਰ ਦੇ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ?
ਹਾਂਜੀ, ਇਹ ਸੋਮਵਾਰ ਮੀਟਿੰਗ ਹੋਈ ਹੈ, ਤਾਂ ਉਹਦੇ ਵਿੱਚ ਜਿਹੜਾ ਅਧਿਕਾਰੀ ਨੇ ਜਾਂ ਜਿਹੜੇ ਆਪਣੇ ਮਿਨਿਸਟਰ ਸਾਹਿਬ ਨੇ, ਉਹਨਾਂ ਨੇ ਜਿਹੜਾ ਪੰਦਰਾਂ ਦਿਨਾਂ ਦਾ ਸਾਨੂੰ ਕਿਹਾ ਕਿ ਪੰਦਰਾਂ ਦਿਨਾਂ 'ਚ ਤੁਹਾਡੀਆਂ ਜਿਹੜੀਆਂ ਉਹ ਸੋਲਵ ਕਰ ਦਿੱਤੀਆਂ ਜਾਣਗੀਆਂ ਪ੍ਰੋਬਲਮਸ।
ਅਹ ਫਿਰ ਹੜਤਾਲ ਕਿੰਨੀ ਦੇਰ ਚੱਲੇਗੀ? ਜਿੰਨੀ ਦੇਰ ਪੱਕੇ ਨਹੀਂ ਹੁੰਦੇ ਉਨੀ ਦੇਰ ਚੱਲੇਗੀ ਜਾਂ?
ਇਹ ਇਹ ਹੜਤਾਲ ਇਸ ਤਰ੍ਹਾਂ ਹੈ ਜੀ, ਪਹਿਲਾਂ ਜਿਹੜਾ ਦੋ ਵਾਰ ਅਸੀਂ ਪਹਿਲਾਂ ਵੀ ਹੜਤਾਲ ਕਰ ਚੁੱਕੇ ਹਾਂ। ਇਹਨਾਂ ਨੇ ਜਿਹੜਾ ਇਸੇ ਸਰਕਾਰ ਨੇ ਵੀ ਸਾਨੂੰ ਜਿਹੜਾ ਪਹਿਲਾਂ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਸੀਂ ਦਸ ਪੰਦਰਾਂ ਦਿਨਾਂ 'ਚ ਇਸੇ ਤਰ੍ਹਾਂ ਜਿਹੜਾ ਉਹ ਨਿਬੇੜ ਦਾਂਗੇ ਮਸਲਾ, ਤੁਹਾਨੂੰ ਰੈਗੂਲਰ ਕਰ ਦਾਂਗੇ, ਤੁਸੀਂ ਹੜਤਾਲ ਚੁੱਕ ਲਓ। ਅਸੀਂ ਇਹਨਾਂ ਦੇ ਆਖੇ ਲੱਗ ਕੇ ਅਸੀਂ ਕੰਮ ਸ਼ੁਰੂ ਕਰ ਦਿੱਤਾ ਸੀ, ਪਰ ਉਸ ਗੱਲ ਨੂੰ ਵੀ ਜੀ ਹੁਣ ਦੋ ਸਾਲ ਹੋ ਚੁੱਕੇ ਨੇ, ਇਹਨਾਂ ਵੱਲੋਂ ਨਹੀਂ ਕੁਛ ਕੀਤਾ ਗਿਆ। ਤਾਂ ਇਹਨਾਂ ਦੀਆਂ ਗੱਲਾਂ 'ਚ ਜ਼ਰੂਰ ਆ ਕੇ ਅਸੀਂ ਇੱਕ ਵਾਰੀ ਜਿਹੜਾ ਉਹ ਸਟ੍ਰਾਈਕ ਖਤਮ ਕੀਤੀ ਸੀ, ਪਰ ਇਸ ਵਾਰ ਅਸੀਂ ਜਿਹੜਾ ਉਹ ਆਪਣੀਆਂ ਮੰਗਾਂ ਮੰਗਵਾ ਕੇ ਹੀ ਸਟ੍ਰਾਈਕ ਖਤਮ ਕਰਾਂਗੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਪੱਕੇ ਕਰਾਂਗੇ।
ਜੀ, ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਰੀਆਂ ਸਰਕਾਰਾਂ ਬਹੁਤ ਕੁਝ ਕਹਿੰਦੀਆਂ, ਇਹਨਾਂ ਨੇ ਵੀ ਬਹੁਤ ਕੁਝ ਕਿਹਾ ਸੀ, ਰੈਗੂਲਰ ਬਾਰੇ ਵੀ ਕਿਹਾ ਸੀ, ਪਰ ਇਹ ਨਹੀਂ ਪਤਾ ਸੀ ਲੋਕਾਂ ਨੂੰ ਕਿ ਇਹ ਜਿਹੜੇ ਉਸੇ ਤਰ੍ਹਾਂ ਦੇ ਨਿਕਲਣਗੇ। ਤਾਂ ਨਵੀਂ ਸਰਕਾਰ ਜਿਹੜੀ ਹੈ ਉਹਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਮੰਨਦੇ ਹਾਂ ਕਿ ਪਹਿਲਾਂ ਦੀਆਂ ਤਰ੍ਹਾਂ ਲੀਡਰਾਂ ਤਰ੍ਹਾਂ ਇਹਨਾਂ ਨੇ ਜਿਹੜੇ ਉਹ ਝੂਠ ਬੋਲ ਕੇ ਸਰਕਾਰ ਲਿਆ ਕੇ ਇਹ ਸੱਤਾ ਦੇ ਵਿੱਚ ਆਏ।
ਕਿ- ਕਿੰਨੇ ਕੁ ਗਿਣਤੀ ਹੈ ਤੁਹਾਡੀ ਜਿਹੜੀ ਯੂਨੀਅਨ?
ਗਿਣਤੀ ਸਾਡੀ ਲਗਭਗ ਜਿਹੜੀ ਉਹ ਹਜ਼ਾਰ ਬਾਰਾਂ ਸੌ ਦੇ ਕਰੀਬ ਹੈ ਪੰਜਾਬ ਦੇ ਵਿੱਚ।
ਤੇ ਬਠਿੰਡੇ ਜ਼ਿਲ੍ਹੇ 'ਚ ਕਿੰਨੇ ਕੁ ਹੈ?
ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਲਗਭਗ ਪੱਚੀ ਜਣੇ ਆ।
ਜਿਵੇਂ ਆਮ ਯੂਨੀਅਨਾਂ ਵੱਲੋਂ ਕੋਈ ਪ੍ਰਦਰਸ਼ਨ ਕੀਤਾ ਜਾਂਦਾ ਜਾਂ ਸੰਘਰਸ਼ ਕੀਤਾ ਤਾਂ ਹਮ ਖਿਆਲੀ ਜਥੇਬੰਦੀਆਂ ਵੱਲੋਂ ਸਾਥ ਦਿੱਤਾ ਜਾਂਦਾ ਜਾਂ ਧਰਨੇ 'ਚ ਸ਼ਾਮਲ ਵੀ ਹੋਇਆ ਜਾਂਦਾ, ਤੁਹਾਡੇ 'ਚ ਕੋਈ ਕਿਸੇ ਨੇ ਕੀਤਾ?
ਜੀ। ਹਾਂਜੀ ਹਾਂਜੀ, ਉਹ ਜਿਹੜਾ ਦੂਸਰੀਆਂ ਜਿਹੜੀਆਂ ਯੂਨੀਅਨ ਨੇ, ਅਧਿਆਪਕ ਜਥੇਬੰਦੀਆਂ ਨੇ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਉਹ ਸਾਡੇ ਸਮਰਥਨ 'ਚ ਨੇ।
ਕੱਲ੍ਹ ਜਿਹੜੇ ਸਾਡੇ ਰਿਟਾਇਰੀ, ਜਿਹੜੇ ਸਾਡੇ ਡੀਓ, ਡਿਪਟੀ ਡੀਓ, ਉਹ ਸਾਡੇ ਨਾਲ ਇੱਥੇ ਧਰਨੇ ਤੇ ਬੈਠ ਕੇ ਗਏ ਆ, ਸਾਡੇ ਨਾਲ ਉਹ ਖੜ੍ਹੇ ਆ, ਉਹਨਾਂ ਵੱਲੋਂ ਹੌਸਲਾ ਦਿੱਤਾ ਗਿਆ। ਬਾਕੀ ਜਥੇਬੰਦੀਆਂ ਨਾਲ ਵੀ ਗੱਲਬਾਤ ਚੱਲ ਰਹੀ ਹੈ, ਉਹ ਸਾਡੇ ਹੱਕ 'ਚ ਨੇ ਤੇ ਸਾਡੇ ਨਾਲ ਹੀ ਜਿਹੜਾ ਇੱਥੇ ਉਹ ਹਾਜ਼ਰੀ ਵੀ ਦੇ ਰਹੇ।